ਵੇਖ ਰਹੇ ਹੋ G H news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਦੀਨਾ ਨਗਰ ਦੇ ਪਿੰਡ ਸੀਹੋਵਾਲ 'ਚ। ਜੇ ਗੱਲਬਾਤ ਕਰਾਂਗੇ, ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬਾਨ ਮੌਜੂਦ ਨੇ। ਸੋ ਗੱਲਬਾਤ ਕਰਾਂਗੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ। ਸੋ ਸ਼ਮਸ਼ਾਨ ਘਾਟ ਦੀ ਗੱਲ ਕਰਾਂਗੇ, ਜਿੱਥੇ ਕਿ ਪਹਿਲੋਂ ਹਾਲਤ ਜਿਹੜੀ ਕਾਫੀ ਖਸਤਾ ਹਾਲਤ ਸੀ। ਸੋ ਹੁਣ ਇੱਕ ਚੰਗੇ ਭਲੇ ਪਾਰਕ ਨੂੰ ਮਾਤ ਦੇ ਰਿਹਾ ਹੈ ਸ਼ਮਸ਼ਾਨ ਘਾਟ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਥੋਂ ਆ ਪਿੰਡ ਸੀਹੋਵਾਲ ਲਿਖਿਆ, ਗ੍ਰਾਮ ਪੰਚਾਇਤ ਪਿੰਡ ਸੀਹੋਵਾਲ, ਆ ਦੇਖ ਸਕਦੇ ਹੋ ਗ੍ਰਾਮ ਪੰਚਾਇਤ ਪਿੰਡ ਸੀਹੋਵਾਲ ਹਵੇਲੀਆਂ। ਸੋ ਇਹ ਸ਼ਮਸ਼ਾਨ ਘਾਟ ਦਾ ਜੋ ਪਹਿਲੇ ਦ੍ਰਿਸ਼ ਸੀ, ਉਹ ਵੀ ਤੁਹਾਨੂੰ ਵਿਖਾਵਾਂਗੇ ਕਿ ਖਸਤਾ ਹਾਲਤ ਸੀ। ਸੋ ਹੁਣ ਵੇਖ ਸਕਦੇ ਹੋ ਤੁਸੀਂ, ਸੋ ਸੋ ਵੇਖ ਸਕਦੇ ਹੋ ਹੁਣ ਤੁਸੀਂ ਸ਼ਮਸ਼ਾਨ ਘਾਟ ਦੇ। ਸੋ ਆ ਇੱਧਰ ਆ ਟੂਟੀਆਂ ਜੇ ਵੇਖ ਸਕਦੇ ਹੋ, ਇਹ ਨਵੀਆਂ ਟੂਟੀਆਂ ਲਗਾਈਆਂ ਗਈਆਂ, ਇਹ ਦੇਖ ਸਕਦੇ ਹੋ ਨਵੀਆਂ ਟੂਟੀਆਂ। ਸੋ ਲੋਕ ਜਦੋਂ ਕੋਈ ਉਹੋ ਜਿਹੀ ਡੈਥ ਹੁੰਦੀ ਆ ਕਿਸੇ ਅ, ਪਿੰਡ ਦੇ ਵਿੱਚ ਕਿਸੇ ਦੀ ਵੀ, ਤਾਂ ਬਾਹਰੋਂ ਲੋਕੀ ਆਉਂਦੇ ਨੇ। ਸੋ ਕਿਤੇ ਨਾ ਕਿਤੇ ਗੱਲਾਂ ਕਰਦੇ ਸੀ ਕਿ ਇਹ ਪਿੰਡ ਦੀ ਹਾਲਤ ਜਿਹੜੀ ਬਹੁਤ ਖਸਤਾ ਸ਼ਮਸ਼ਾਨ ਘਾਟ ਦੀ। ਸੋ ਇਹ ਦੇ ਸਰਪੰਚ ਕਵਲਜੀਤ ਕੌਰ ਦੀ ਅਗਵਾਈ ਦੇ ਵਿੱਚ ਜੋ ਕੰਮ ਕਰਵਾਇਆ ਗਿਆ, ਸੋ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਦੇਖ ਸਕਦੇ ਹੋ ਇਹ ਟੂ ਨਵਾਂ ਬਿਲਕੁਲ ਨਿਊ। ਇਹ ਕੰਮ ਸਰਪੰਚ ਸਾਹਿਬ ਦੀ ਅਗਵਾਈ 'ਚ ਕੁਝ ਹੀ ਸਮੇਂ ਤੋਂ ਪਹਿਲਾਂ ਕਰਵਾਇਆ ਗਿਆ ਜੇ। ਸੋ ਗੱਲ ਕਰੀਏ ਛੱਪੜ ਦੀ, ਛੱਪੜ ਦੀ ਵੀ ਸਫਾਈ ਜਿਹੜੀ ਉਹ ਕੱਲ੍ਹ ਕਰਵਾਈ ਗਈ ਜੇ। ਸੋ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਕੰਮ ਜਿਹੜੇ ਉਹ ਕਰਵਾਏ ਜਾ ਰਹੇ ਨੇ। ਉਹ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਕਵਲਜੀਤ ਕੌਰ ਜੀ ਮੌਜੂਦ ਨੇ। ਸੋ ਮੈਂਬਰ ਸਾਹਿਬ ਨਾਲ ਬਲਵਿੰਦਰ ਸਿੰਘ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਬੰਦ ਕਰ ਦੇ ਜੀ। ਆ ਜੀ ਸਰਪੰਚ ਸਾਹਿਬ, ਸ਼ਮਸ਼ਾਨ ਘਾਟ ਦੀ ਹਾਲਤ ਪਹਿਲਾਂ ਕਾਫੀ ਖਸਤਾ ਸੀ, ਅਸੀਂ ਪਿੰਡੋਂ ਪੁੱਛਿਆ। ਸੋ ਇੱਕ ਚੰਗੇ ਭਲੇ ਪਾਰਕ ਨੂੰ ਮਾਤ ਦੇ ਰਿਹਾ, ਤੁਹਾਡੀ ਅਗਵਾਈ 'ਚ ਕੰਮ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਜੀ, ਇਸ ਤੋਂ ਵੀ ਵਧੀਆ ਕੰਮ ਕਰਾਂਗੇ। ਪੰਜ ਸਾਲਾਂ ਦੇ ਵਿੱਚ ਇਸ ਤੋਂ ਵੀ ਬੈਟਰ ਪਿੰਡ ਨੂੰ ਬਣਾਵਾਂਗੇ, ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਾਂਗੇ ਅਤੇ ਬੱਚਿਆਂ ਵਾਸਤੇ ਗਰਾਊਂਡ ਦਾ ਅਤੇ ਇਹ ਤੋਂ ਵਧੀਆ ਜੋ ਵੀ ਹੋ ਸਕਦਾ ਸਾਡੇ ਕੋਲ ਅਸੀਂ ਪੂਰਾ ਪੂਰਾ ਉਪਰਾਲਾ ਕਰਾਂਗੇ।
ਸੋ ਪਹਿਲਾਂ ਹਾਲਤ ਇਹਦੀ ਅ, ਕਾਫੀ ਖਸਤਾ ਸੀ, ਜਿਹੜੀ ਹੁਣ ਤੁਹਾਡੀ ਅਗਵਾਈ ਦੇ ਵਿੱਚ ਇਹ ਕਰਵਾਇਆ ਗਿਆ। ਦੇਖਿਆ ਪੀਣ ਵਾਲਾ ਪਾਣੀ, ਕਾਫੀ ਟੂਟੀਆਂ ਨਵੀਆਂ ਲਗਾਈਆਂ ਗਈਆਂ, ਕਾਫੀ ਫੁੱਲ ਬੂਟੇ ਲਗਾਏ ਗਏ ਨੇ, ਸੋ ਕੁਰਸੀਆਂ ਵੀ ਲਗਾਈਆਂ ਗਈਆਂ ਨੇ, ਕੀ ਕਹਿਣਾ ਚਾਹੋਗੇ?
ਜਦੋਂ ਤੋਂ ਲੋਕ ਆਉਂਦੇ ਸੀ, ਬੈਠਣ ਦੀ ਤੰਗੀ ਸੀ, ਪਾਣੀ ਪੀਣ ਦੀ ਬਹੁਤ ਤੰਗੀ ਸੀ ਲੋਕਾਂ ਨੂੰ, ਇੱਥੇ ਬਹੁਤ ਜ਼ਿਆਦਾ ਬੈਠਣ ਦਾ ਕੋਈ ਹੈ ਨਹੀਂ ਸੀਗਾ ਅਤੇ ਜਦੋਂ ਦੇ ਅਸੀਂ ਬਣੇ ਆ ਅਤੇ ਪੂਰੀ ਸਫਾਈ ਕੀਤੀ ਆ, ਲੋਕ ਬੈਠਦੇ ਆ, ਛਾਂ ਵਾ, ਛਾਵੇਂ ਲੋਕ ਆਣ ਕੇ ਬੈਠਦੇ ਆ ਅਤੇ ਬਾਹਰੋਂ ਲੋਕ ਆਉਂਦੇ ਸੀ, ਪੀਣ ਦੀ ਤੰਗੀ ਸੀ ਪਾਣੀ ਪੂਣੀ ਦੀ, ਅਤੇ ਉਹ ਵੀ ਅਸੀਂ ਪੂਰੀ ਕਰਵਾਏ ਆ ਜੀ।
ਅ, ਸਰਪੰਚ ਸਾਹਿਬ, ਗਰਾਊਂਡ ਦੀ ਗੱਲ ਕਰੀਏ, ਗਰਾਊਂਡ ਵਾਲੀਬਾਲ ਦੀ ਗਰਾਊਂਡ ਤੁਹਾਡੇ ਪਿੰਡ 'ਚ ਆ ਜਿਹੜੀ ਪਹਿਲੋਂ ਹੈਗੀ। ਸੋ ਲੜਕੀਆਂ ਵਾਸਤੇ ਵੀ ਅ, ਦੱਸ ਰਹੇ ਨੇ ਵੀ ਇੱਕ ਵੱਖਰਾ ਕਿਰਾਇਆ, ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਲੜਕੇ ਤਾਂ ਇੱਥੇ ਖੇਡਦੇ ਨੇ, ਪਰ ਅਸੀਂ ਚਾਹੁੰਦੇ ਹਾਂ ਕਿ ਲੜਕੀਆਂ ਸਾਡੀਆਂ ਵੀ ਮਤਲਬ ਕਿ ਅੱਗੇ ਖੇਡਣ, ਅੱਗੇ ਜਾਣ, ਵਧਣ ਅੱਗੇ, ਅਤੇ ਉਹਨਾਂ ਵਾਸਤੇ ਵੀ ਅਸੀਂ ਗਰਾਊਂਡ ਤਿਆਰ ਕਰਾ ਰਹੇ ਹਾਂ ਅਤੇ ਬਹੁਤ ਛੇਤੀ ਅਸੀਂ ਚਾਹਵਾਂਗੇ ਵੀ ਅਸੀਂ ਜਲਦੀ ਤੋਂ ਜਲਦੀ ਗਰਾਊਂਡ ਨੂੰ ਤਿਆਰ ਕਰਕੇ ਬੇਟੀਆਂ ਉੱਥੇ ਸਾਡੀਆਂ ਖੇਡਣਗੀਆਂ।
ਅ, ਸਰਪੰਚ ਸਾਹਿਬ, ਛੱਪੜ ਦੀ ਸਫਾਈ ਕਰਾਈ ਗਈ, ਕੀ ਓਵਰਫਲੋ ਹੋ ਗਿਆ ਜੀ, ਕੀ ਕਾਰਨ ਬਣਿਆ?
ਜੀ, ਇਹ ਪਾਣੀ ਜ਼ਿਆਦਾ ਹੋ ਗਿਆ ਛੱਪੜ ਦੇ ਵਿੱਚ, ਲੋਕੀ ਕਚਰਾ ਕੁਚਰਾ ਸੁੱਟਦੇ ਸੀ, ਉਹਦੇ ਕਰਕੇ ਪਾਣੀ ਓਵਰਫਲੋ ਹੋ ਗਿਆ ਸੀਗਾ ਅਤੇ ਨਾਲੀਆਂ ਦੇ ਵਿੱਚ ਪਾਣੀ ਦਾ ਬਹੁਤ ਜ਼ਿਆਦਾ ਹੋ ਗਈ ਸੀ, ਮੱਛਰ ਵਗੈਰਾ ਆਉਂਦਾ, ਫਿਰ ਤੁਹਾਨੂੰ ਪਤਾ ਪਾਣੀ ਖੜ੍ਹ ਜੇ ਤੇ ਉਹਦੇ ਕਰਕੇ ਛੱਪੜ ਦੀ ਸਫਾਈ ਕਰਾਈ ਗਈ ਆ ਕਿ ਪਿੰਡ ਦੀ ਸਾਫ਼ ਸਫਾਈ ਵੱਲ ਵੀ ਪੂਰਾ ਧਿਆਨ ਰੱਖਦੇ ਹਾਂ ਅਸੀਂ।
ਜੀ, ਹੋ ਕਿ ਥੋੜ੍ਹੇ ਸਮੇਂ ਦੇ ਵਿੱਚ ਹੀ ਮਤਲਬ ਤੁਹਾਡੀ ਅਗਵਾਈ ਦੇ ਵਿੱਚ ਵਿਕਾਸ ਕਾਰਜ ਜਿਹੜੇ ਚਾਲੂ ਹੋ ਗਿਆ। ਸੋ ਅਗਲੇ ਜਿਹੜੇ ਵਿਕਾਸ ਕਾਰਜ ਕਿਹੜੇ ਕਿਹੜੇ ਚਾਲੂ ਕਰਾਉਣ ਜਾ ਰਹੇ?
ਜੀ, ਸਭ ਤੋਂ ਪਹਿਲਾਂ ਤਾਂ ਸਾਡਾ ਇਹੀ ਹੋਏਗਾ ਕਿ ਕੁੜੀਆਂ ਵਾਸਤੇ ਅਸੀਂ ਜਿਹੜੀ ਗਰਾਊਂਡ ਬਣਾ ਰਹੇ ਹਾਂ, ਉਹ ਜਲਦੀ ਤੋਂ ਜਲਦੀ ਅਸੀਂ ਤਿਆਰ ਕਰੀਏ। ਦੂਸਰਾ ਸੀਵਰੇਜ ਦਾ ਕੰਮ ਹੈ ਜੀ, ਗਲੀਆਂ ਦਾ ਕੰਮ ਹੈ ਥੋੜ੍ਹਾ ਉਹ ਕਰਨ ਵਾਲਾ ਜੇ, ਅਤੇ ਜੋ ਵੀ ਸਾਨੂੰ ਕੋਈ ਵੀ ਪਿੰਡ ਵਾਲੇ ਜੋ ਫਰਮਾਨ ਲਾਉਣਗੇ, ਅਸੀਂ ਪੂਰਾ ਕਰਾਂਗੇ।
ਸੋ ਇਹ ਹਨ ਸਾਡੇ ਨਾਲ ਸਰਪੰਚ ਸਾਹਿਬਾਨ ਕੰਵਲਜੀਤ ਕੌਰ ਜੀ ਭੈਣ ਜੀ। ਸੋ ਪੰਚਾਇਤ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਸੋ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਛੱਪੜ ਦੀ ਸਫਾਈ ਕੱਲ੍ਹ ਕਰਵਾਈ ਗਈ ਆ, ਸ਼ਮਸ਼ਾਨ ਘਾਟ ਜਿਹੜਾ ਇੱਕ ਵਧੀਆ ਦਿੱਖ ਦਿੱਤੀ ਗਈ ਆ, ਉਹ ਗਰਾਊਂਡ ਵੀ ਬੱਚਿਆਂ ਵਾਸਤੇ ਪਲੇ ਗਰਾਊਂਡ ਵੀ ਉੱਥੇ ਸਾਫ਼ ਸਫਾਈ ਕਰਵਾਈ ਗਈ ਆ, ਕੀ ਕੀ ਕਹਿਣਾ ਚਾਹੋਗੇ?
ਇਹ ਛੱਪੜ ਤੇ ਬਹੁਤ ਖਸਤਾ ਹਾਲਤ ਹੋ ਗਈ ਸੀ, ਬਹੁਤ ਜ਼ਿਆਦਾ ਭਰ ਗਿਆ ਸੀਗਾ ਤੇ ਪਾਣੀ ਨਾਲੀਆਂ 'ਚ ਘਰਾਂ ਤੱਕ ਵਾਪਸ ਜਾਣ ਲੱਗ ਪਿਆ ਸੀ। ਛੱਪੜ ਫਿਰ ਕੱਲ੍ਹ ਕਰਵਾਈ, ਸਫਾਈ ਇਹਦੀ ਕਰਵਾਈ ਆ ਤਾਂ ਜੋ ਨਾਲੀਆਂ ਤੇ ਖਾਲੀ ਹੋਣਗੀਆਂ ਜੀ ਕਮ ਸੇ ਕਮ। ਅਤੇ ਤੁਹਾਡੇ ਸਾਹਮਣੇ ਸ਼ਮਸ਼ਾਨ ਘਾਟ ਵੀ ਵੇਖੋ, ਇੱਥੇ ਬਹਿਣ ਨੂੰ ਥਾਂ ਨਹੀਂ ਸੀਗਾ, ਬਹੁਤ ਭੰਗ ਚੜ੍ਹੀ, ਬੁਰਾ ਹਾਲ ਸੀਗਾ। ਅਤੇ ਇੱਥੋਂ ਤੱਕ ਵੀ ਦੁਨੀਆ ਆ ਕੇ ਖਲੋਂਦੀ ਸੀ ਅਤੇ ਧੁੱਪੇ ਖਲੋਣਾ ਪੈਂਦਾ ਸੀਗਾ। ਹੁਣ ਵੇਖੋ ਕਿੱਦਾਂ ਛਾਂ ਵਾ, ਕਿੱਦਾਂ ਫੁੱਲ ਬੂਟੇ ਲੱਗੇ ਨੇ। ਸਾਰਾ ਹੀ ਇਹ ਹੁਣੇ ਹੀ ਵਿਕਾਸ ਹੋਇਆ ਜੀ, ਸਰਪੰਚ ਸਾਹਿਬ ਨੇ ਜ਼ੋਰ ਸ਼ੋਰ ਕਰਕੇ ਨਾ ਪੂਰੇ ਪਿੰਡ ਨੂੰ ਨਾਲ ਲੈ ਕੇ ਅਤੇ ਕੰਮ ਕਰਵਾਇਆ।
ਜੀ, ਧੰਨਵਾਦ। ਸੋ ਇਹ ਹਨ ਸਾਡੇ ਨਾਲ ਪੰਚਾਇਤ ਮੈਂਬਰ ਬਲਵਿੰਦਰ ਸਿੰਘ ਜੀ। ਸੋ ਇਹਨਾਂ ਦੱਸਿਆ ਕਿ ਪਹਿਲ ਦੇ ਆਧਾਰ ਤੇ ਜਿਹੜੇ ਅੱਗੇ ਵੀ ਵਿਕਾਸ ਕਾਰਜ ਜਿਹੜੇ ਕਰਵਾਏ ਜਾਣਗੇ। ਸੋ ਸਾਡੇ ਨਾਲ ਇੱਥੇ ਬਜ਼ੁਰਗ ਸਾਹਿਬਾਨ ਵੀ ਮੌਜੂਦ ਨੇ। ਸੋ ਜਿਵੇਂ ਪਿੰਡਾਂ ਦੇ ਵਿੱਚ ਇੱਕ ਸੱਥ ਹੁੰਦੀ ਆ, ਸੱਥ ਥੱਲੇ ਬੈਠ ਕੇ ਇੱਕ ਤਾਸ਼ ਖੇਡੀ ਜਾਂਦੀ ਆ, ਸੋ ਆਪਣੀਆਂ ਗੱਲਾਂ ਕੀਤੀਆਂ, ਇੰਜੋਏ ਕੀਤਾ ਜਾਂਦਾ। ਸੋ ਉਹ ਇਸ ਵੇਲੇ ਸ਼ਮਸ਼ਾਨ ਘਾਟ ਦੇ ਵਿੱਚ ਇੱਥੇ ਉਹ ਅਹ, ਖੇਡ ਰਹੇ ਨੇ, ਇੰਜੋਏ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਨਾਮ ਜੀ ਆਪਣਾ?
ਆਪਣਾ ਨਾਮ ਲਾਲ ਚੰਦ ਮਹਿਰਾ ਜੀ।
ਜੀ, ਕਿਹੜਾ ਪਿੰਡ ਜੀ ਆਪਣਾ?
ਆਪਣਾ ਪਿੰਡਾਂ ਲਾਗੇ ਨਜ਼ਦੀਕ ਸੌਵਲ ਦੇ ਲਾਗੇ ਦਾਖਲਾ।
ਜੀ। ਸੋ ਇੱਥੇ ਇੰਜੋਏ ਕਰ ਰਹੇ, ਤਾਸ਼ ਖੇਡ ਰਹੇ ਹੋ। ਸੋ ਇੱਕ ਸੱਥ ਹੁੰਦੀ ਸੀ ਬਜ਼ੁਰਗਾਂ ਦੀ ਪੁਰਾਣੇ ਸਮਿਆਂ ਦੇ ਵਿੱਚ, ਬੈਠ ਕੇ ਇੰਜੋਏ ਕਰਦੇ ਸੀ। ਕਿ ਤੁਹਾਨੂੰ ਲੱਗਦਾ ਪਹਿਲੇ ਇੱਥੇ ਸ਼ਮਸ਼ਾਨ ਘਾਟ ਦੀ ਖਸਤਾ ਹਾਲਤ ਸੀ, ਸੋ ਬੈਠਣ ਯੋਗ ਨਹੀਂ ਸੀ, ਸੋ ਸਰਪੰਚ ਦੀ ਅਗਵਾਈ ਦੇ ਵਿੱਚ ਜੋ ਇਹ ਕੰਮ ਕਰਵਾਇਆ ਗਿਆ, ਕਿਵੇਂ ਦੇਖਦੇ ਹੋ?
ਆਪਾਂ ਤੇ ਇੰਨੇ ਖੁਸ਼ ਹਾਂ ਜਿਹਦਾ ਬੰਨਾ ਕੋਈ ਨਹੀਂ, ਇੰਨਾ ਸੋਹਣਾ ਸਰਪੰਚ ਸਾਹਿਬ ਨੇ ਕੰਮ ਕਰਾਇਆ ਜੀ। ਅੱਜ ਸਾਡੇ ਪਿੰਡ ਲਾਗੇ ਦੋ ਤਿੰਨ ਪੰਚਾਇਤਾਂ ਵਾ, ਇਹਨਾਂ ਨੇ ਸ਼ਮਸ਼ਾਨ ਘਾਟ 'ਤੇ ਵੀ ਇੱਥੇ ਆਉਂਦੇ ਆ ਉਹ, ਪਰ ਉਹਨਾਂ ਕੋਲ ਇੰਨੀ ਗੁੰਜਾਇਸ਼ ਨਹੀਂ ਵੀ ਅਸੀਂ ਕੋਈ ਦਸ ਵੀਹ ਹਜ਼ਾਰ ਇੱਥੇ ਲਾ ਦਈਏ ਪੰਚਾਇਤ ਵੱਲੋਂ। ਅਸੀਂ ਇਹਨਾਂ ਸੋਹਲ ਵਾਲੀਆਂ ਦਾ ਇੰਨਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਬਹੁਤ ਕੁਝ ਲਗਾ ਕੇ, ਮਤਲਬ ਕਹਿਣ ਦਾ ਵੀ ਇੱਥੇ ਜਿਹੜਾ ਕੂਲਰ ਕੀ ਕਹਿੰਦੇ ਉਹ
ਪਾਣੀ ਵਾਟਰ
ਵਾਟਰ ਕੂਲਰ ਪਾਣੀ ਵਾਲਾ ਵੀ ਠੰਡਾ ਲਾਇਆ ਹੋਇਆ ਹੈ। ਇੱਥੇ ਬਹਿ ਕੇ ਘੜੀ ਮਜ਼ਾ ਲਈਦਾ ਅਤੇ ਬਾਅਦ ਦੇ ਵਿੱਚ ਉਹ ਬਾਥਰੂਮ ਫਲੈਸ਼ ਤੱਕ ਬਣਾਏ ਆ।
ਕੀ ਲੱਗਦਾ ਕਿ ਸਰਪੰਚ ਨੇ ਇੱਕ ਵਧੀਆ ਕੰਮ ਕੀਤਾ ਪਿੰਡ ਦੇ ਵਿੱਚ, ਸਰਪੰਚ ਬਣਦਿਆਂ ਸਾਰੇ ਵਿਕਾਸ ਕਾਰਜ ਚਾਲੂ ਕਰ ਦਿੱਤੇ ਆ? ਠੀਕ ਹੈ ਜੀ।
ਬਹੁਤ ਚੰਗਾ ਕੀਤਾ ਜੀ, ਅਸੀਂ ਇੰਨੇ ਖੁਸ਼ ਹਾਂ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅਹ,
ਮੈਂ ਕਹਿੰਦਾ ਵੀ ਇੰਨੀ ਰੌਣਕ ਆ, ਕੋਈ ਗੱਲ ਹੀ ਨਹੀਂ। ਦੇਖੋ ਕਿੰਨੇ ਬੂਟੇ ਲਾਏ ਆ। ਹਾਂਜੀ, ਕਿੰਨੇ ਬੂਟੇ ਲਾਏ ਆ, ਚਾਰੇ ਪਾਸੇ ਮਾਲੀ ਰੱਖਿਆ ਵਾ, ਗੋਡੀ ਕਰਦਾ। ਜਦੋਂ ਕੋਈ ਮਿਰਤ ਹੋ ਜਾਂਦੀ ਆ, ਉਦੋਂ ਫਿਰ ਸੇਵਾ ਵੀ ਕਰਦੇ ਆ, ਝਾੜੂ ਮਾਰਦੇ, ਸਫਾਈ ਕਰਦੇ ਨੇ। ਅਤੇ ਮੈਂ ਕਹਿੰਦਾ ਵੀ ਬਹੁਤ ਵਧੀਆ, ਕੋਈ ਕਹਿਣ ਵਾਲੀ ਗੱਲ ਹੀ ਨਹੀਂ ਇੰਨਾ ਨਜ਼ਾਰਾ ਇੱਥੇ। ਅਤੇ ਆ ਕੇ ਟਾਈਮ ਪਾਸ ਕਰਦੇ ਨੇ, ਹਵਾ ਸੋਹਣੀ ਆਉਂਦੀ ਆ, ਬੱਤੀ ਦੀ ਪ੍ਰੋਬਲਮ ਆ, ਇੱਥੇ ਆ ਕੇ ਅਤੇ ਬੈਠੀ ਦਾ।
ਇੰਜੋਏ ਕਰੀਦਾ।
ਹਾਂਜੀ, ਅਤੇ ਜਦੋਂ ਰੋਟੀ ਦਾ ਟਾਈਮ ਹੋਇਆ ਚੱਲ ਜਾਣਾ ਘੜੀ।
ਠੀਕ। ਸੋ ਸੋ ਇੱਕ ਅ, ਬਜ਼ੁਰਗ ਸੱਥ ਦੇ ਹੇਠਾਂ ਬੈਠ ਕੇ ਇੰਜੋਏ ਕਰਦੇ ਸੀ, ਸੋ ਉਸੇ ਕੜੀ ਤੇ ਤਾਂ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਬੈਠ ਕੇ ਇੱਕ ਆਪਣਾ ਟਾਈਮ ਪਾਸ ਕਰ ਰਹੇ ਨੇ। ਸੋ ਸਰਪੰਚ ਸਾਹਿਬ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਵਾ ਵਿਕਾਸ ਕਾਰਜ ਤੇਜ਼ੀ ਨਾਲ ਹੀ ਕਰਵਾਏ ਜਾਣਗੇ। ਸੋ।